ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਪੰਜਾਬ ਦੀ ਪੁਰਾਣੇ ਸਮਿਆਂ ਵਿੱਚ ਖਾਧੀ ਜਾਣ ਵਾਲੀ ਮਸ਼ਹੂਰ ਡਿਸ਼, ਜਿਸ ਨੂੰ ਕਿ ਆਪਾਂ ਚੂਰੀ ਕਹਿੰਦੇ ਹਾਂ। ਇਹ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀ ਹੈ। ਪਹਿਲੇ ਸਮਿਆਂ ਦੇ ਵਿੱਚ ਸਪੈਸ਼ਲ ਇਸ ਨੂੰ ਹਰ ਰੋਜ਼ ਬਣਾ ਕੇ ਖਾਧਾ ਜਾਂਦਾ ਸੀ, ਕਿਉਂਕਿ ਇਸ ਦੇ ਵਿੱਚ ਆਪਾਂ ਭਰਪੂਰ ਮਾਤਰਾ ਦੇ ਵਿੱਚ ਦੇਸੀ ਘਿਓ ਐਡ ਕਰਦੇ ਹਾਂ, ਜੋ ਕਿ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ ਹੈ, ਤੇ ਇਸ ਨੂੰ ਪਹਿਲੇ ਸਮਿਆਂ ਦੇ ਵਿੱਚ ਖੁਰਾਕ ਦੇ ਤੌਰ ਤੇ ਖਾਧਾ ਜਾਂਦਾ ਸੀ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਨਾਰਮਲ ਆਟਾ ਲਿਆ ਹੈ, ਜਿਹੜਾ ਆਪਾਂ ਨਾਰਮਲ ਆਟਾ ਰੋਜ਼ ਗੁੰਨਦੇ ਹਾਂ, ਨਾਲ ਦੇਸੀ ਘਿਓ ਤੇ ਥੋੜਾ ਜਿਹਾ ਇਸ ਦੇ ਲਈ ਆਪਾਂ ਗੁੜ ਲਿਆ ਹੈ। ਤੁਸੀਂ ਗੁੜ ਦੀ ਥਾਂ ਤੇ ਖੰਡ ਵੀ ਯੂਜ਼ ਕਰ ਸਕਦੇ ਹੋ। ਹੁਣ ਇੱਥੇ ਆਪਾਂ ਇੱਕ ਵੱਡੇ ਸਾਈਜ਼ ਦਾ ਪੇੜਾ ਕਰਾਂਗੇ ਤੇ ਇਸ ਦੇ ਲਈ ਆਪਾਂ ਰੋਟੀਆਂ ਤਿਆਰ ਕਰਾਂਗੇ। ਜੇਕਰ ਤੁਹਾਡੇ ਕੋਲ ਪਹਿਲੀਆਂ ਰੋਟੀਆਂ ਹੈਗੀਆਂ ਤਾਂ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਪਰ ਜਦੋਂ ਵੀ ਆਪਾਂ ਚੂਰੀ ਬਣਾਉਣੀ ਹੈ ਉਸ ਦੇ ਵਾਸਤੇ ਥੋੜੀਆਂ ਵੱਡੇ ਸਾਈਜ਼ ਦੀਆਂ ਰੋਟੀਆਂ ਤੇ ਥੋੜੀਆਂ ਜਿਹੀਆਂ ਮੋਟੀਆਂ ਵੀ ਹੋਣੀਆਂ ਚਾਹੀਦੀਆਂ ਹਨ, ਜਿਸ ਦੇ ਨਾਲ ਚੂਰੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਦੇਖੋ, ਰੋਟੀ ਇਸ ਤਰ੍ਹਾਂ ਵੱਡੇ ਸਾਈਜ਼ ਦੀ ਤੇ ਥੋੜੀ ਜਿਹੀ ਮੋਟੀ ਹੋਵੇ। ਹੁਣ ਆਪਣਾ ਤਵਾ ਗਰਮ ਹੋ ਚੁੱਕਾ ਹੈ, ਇਸ ਤੇ ਆਪਾਂ ਰੋਟੀ ਪਾ ਦੇਵਾਂਗੇ। ਇਹ ਰੋਟੀਆਂ ਆਪਾਂ ਜਿਸ ਤਰ੍ਹਾਂ ਨਾਰਮਲ ਪਕਾਉਂਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਰੋਟੀਆਂ ਤਿਆਰ ਕਰ ਲੈਣੀਆਂ ਹਨ। ਇਹ ਚੂਰੀ ਜੋ ਕਿ ਇੱਕ ਆਪਣੀ ਟ੍ਰੈਡੀਸ਼ਨਲ ਡਿਸ਼ ਹੈ, ਇਸ ਨੂੰ ਬਹੁਤ ਹੀ ਪਿਆਰ ਦੇ ਨਾਲ ਨਾਨੀਆਂ ਦਾਦੀਆਂ ਤਿਆਰ ਕਰਦੀਆਂ ਸਨ ਤੇ ਅੱਗੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਸਨ। ਵੱਡੇ ਵੀ ਇਸ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਸਨ। ਤਕਰੀਬਨ ਸਾਰੇ ਹੀ ਸਵੇਰੇ ਜਾਂ ਦੁਪਹਿਰ ਦੇ ਟਾਈਮ ਤੇ ਚੂਰੀ ਇੱਕ ਟਾਈਮ ਜ਼ਰੂਰ ਹੀ ਤਿਆਰ ਕੀਤੀ ਜਾਂਦੀ ਸੀ ਤੇ ਸਾਰੇ ਇਸ ਨੂੰ ਖਾਂਦੇ ਵੀ ਸਨ। ਇਹ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਫੁਲਕੇ ਤਿਆਰ ਕਰ ਲੈਣੇ ਹਨ। ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨਾ ਕਿੰਨਾ ਨੇ ਆਪਣੀ ਨਾਨੀ ਦਾਦੀ ਦੇ ਹੱਥਾਂ ਦੀਆਂ ਚੂਰੀਆਂ ਬਣੀਆਂ ਹੋਈਆਂ ਖਾਧੀਆਂ ਸਨ। ਇਸ ਤਰ੍ਹਾਂ ਆਪਾਂ ਸਾਰੇ ਫੁਲਕੇ ਤਿਆਰ ਕਰ ਲਏ ਹਨ। ਹੁਣ ਆਪਾਂ ਇੱਕ ਖੁੱਲ੍ਹਾ ਜਿਹਾ ਬਰਤਨ ਲੈ ਲਵਾਂਗੇ, ਉਸ ਦੇ ਵਿੱਚ ਆਪਾਂ ਸਾਰੀਆਂ ਰੋਟੀਆਂ ਨੂੰ ਰੱਖ ਲਵਾਂਗੇ। ਜਦੋਂ ਵੀ ਆਪਾਂ ਚੂਰੀ ਤਿਆਰ ਕਰਨੀ ਹੈ ਤੇ ਥੋੜਾ ਜਿਹਾ ਆਪਣੇ ਫੁਲਕੇ ਗਰਮ ਹੀ ਹੋਣੇ ਚਾਹੀਦੇ ਹਨ। ਹੁਣ ਇਸ ਦੇ ਵਿੱਚ ਆਪਾਂ ਭਰ ਭਰ ਕੇ ਦੇਸੀ ਘਿਓ ਐਡ ਕਰਾਂਗੇ, ਕਿਉਂਕਿ ਇਸ ਦੇ ਲਈ ਮੇਨ ਇਨਗਰੀਡੀਐਂਟ ਦੇਸੀ ਘਿਓ ਹੀ ਹੁੰਦਾ ਹੈ, ਜਿਸ ਦੇ ਨਾਲ ਆਪਣੀ ਚੂਰੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਇਸ ਦੇ ਵਿੱਚ ਆਪਾਂ ਗੁੜ ਨੂੰ ਐਡ ਕਰ ਲਿਆ ਹੈ। ਇਸ ਤਰ੍ਹਾਂ ਹੁਣ ਹੱਥਾਂ ਦੇ ਨਾਲ ਆਪਾਂ ਹੌਲੀ ਹੌਲੀ ਰੋਟੀਆਂ ਨੂੰ ਬਰੀਕ ਕਰੀ ਜਾਵਾਂਗੇ। ਇਹ ਬਹੁਤ ਹੀ ਜ਼ਿਆਦਾ ਗਰਮ ਲੱਗ ਰਹੀਆਂ ਸਨ ਰੋਟੀਆਂ, ਇਸ ਲਈ ਥੋੜਾ ਜਿਹਾ ਧਿਆਨ ਨਾਲ ਤੁਸੀਂ ਕਰਨਾ, ਪਰ ਇਸ ਨੂੰ ਗਰਮ ਗਰਮ ਕੁੱਟਣ ਦਾ ਮਜ਼ਾ ਹੀ ਕੁਝ ਵੱਖਰਾ ਹੁੰਦਾ ਹੈ। ਜੇ ਆਪਾਂ ਇਸ ਤਰ੍ਹਾਂ ਚੂਰੀ ਤਿਆਰ ਕਰਦੇ ਹਾਂ ਤੇ ਆਪਾਂ ਨੂੰ ਉਹ ਟਾਈਮ ਯਾਦ ਆ ਜਾਂਦਾ ਹੈ ਜਦੋਂ ਆਪਣੀਆਂ ਨਾਨੀਆਂ ਦਾਦੀਆਂ ਜਾਂ ਆਪਣੀਆਂ ਮੰਮੀਆਂ ਆਪਾਂ ਨੂੰ ਚੂਰੀ ਤਿਆਰ ਕਰਕੇ ਦਿੰਦੀਆਂ ਸਨ।
ਆਪਾਂ ਲਾਗੇ ਬੈਠੇ ਇਹ ਦੇਖਦੇ ਰਹਿੰਦੇ ਸੀ ਕਿ ਕਿਸ ਤਰ੍ਹਾਂ ਇਹ ਤਿਆਰ ਹੁੰਦੀ ਹੈ ਤੇ ਆਪਾਂ ਨੂੰ ਬਹੁਤ ਜਲਦੀ ਹੁੰਦੀ ਸੀ ਕਿ ਜਲਦੀ ਜਲਦੀ ਤਿਆਰ ਹੋਵੇ ਤੇ ਆਪਾਂ ਇਸ ਨੂੰ ਖਾਈਏ। ਇਹ ਦੇਖੋ, ਹੁਣ ਆਪਾਂ ਲੋੜ ਅਨੁਸਾਰ ਹੋਰ ਦੇਸੀ ਘਿਓ ਤੇ ਗੁੜ ਐਡ ਕਰ ਲਿਆ ਹੈ। ਮਿੱਠਾ ਇਸ ਦੇ ਵਿੱਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਐਡ ਕਰ ਸਕਦੇ ਹੋ। ਤੁਸੀਂ ਗੁੜ ਦੇ ਥਾਂ ਤੇ ਖੰਡ ਵੀ ਐਡ ਕਰ ਸਕਦੇ ਹੋ। ਹੁਣ ਇਸ ਤਰ੍ਹਾਂ ਹੌਲੀ ਹੌਲੀ ਇਸ ਆਪਾਂ ਇਹਨੂੰ ਮਿਕਸ ਕਰੀ ਜਾਣਾ ਹੈ। ਇਹਨੂੰ ਆਪਾਂ ਬਿਲਕੁਲ ਐ ਮਿਕਸ ਕਰ ਲੈਣਾ ਹੈ ਤਾਂ ਕਿ ਇਸ ਦੇ ਵਿੱਚ ਆਪਾਂ ਨੂੰ ਬਿਲਕੁਲ ਵੀ ਪਤਾ ਨਾ ਲੱਗੇ ਕਿ ਇਸ ਦੇ ਵਿੱਚ ਆਪਾਂ ਰੋਟੀ ਪਾਈ ਹੈ। ਨਾਲ ਨਾਲ ਦੇਸੀ ਘਿਓ ਐਡ ਕਰੀ ਜਾਣਾ ਹੈ ਤੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਗੁੜ ਵੀ ਐਡ ਕਰੀ ਜਾਣਾ ਹੈ। ਇਹ ਬਹੁਤ ਹੀ ਚਟਪਟ ਬਣ ਕੇ ਤਿਆਰ ਹੋਣ ਵਾਲੀ ਡਿਸ਼ ਹੈ ਤੇ ਟੇਸਟੀ ਤੇ ਇਹ ਬਹੁਤ ਹੀ ਜ਼ਿਆਦਾ ਹੁੰਦੀ ਹੈ। ਸਾਰਿਆਂ ਨੇ ਆਪਣੇ ਬਚਪਨ ਦੇ ਵਿੱਚ ਇਸ ਨੂੰ ਜ਼ਰੂਰ ਖਾਧਾ ਹੋਵੇਗਾ, ਕਿਉਂਕਿ ਇਹ ਬੱਚਿਆਂ ਦੀ ਪਸੰਦ ਦੀ ਚੀਜ਼ ਹੁੰਦੀ ਹੈ। ਅੱਜ ਕੱਲ੍ਹ ਤਾਂ ਥੋੜ੍ਹਾ ਸਿਸਟਮ ਚੇਂਜ ਹੋ ਗਿਆ ਹੈ, ਬੱਚਿਆਂ ਨੂੰ ਇਹ ਚੀਜ਼ਾਂ ਆਪਾਂ ਘੱਟ ਦਿੰਦੇ ਹਾਂ, ਬਜ਼ਾਰੀ ਚੀਜ਼ਾਂ ਬਹੁਤ ਜ਼ਿਆਦਾ ਬੱਚੇ ਪਸੰਦ ਕਰਦੇ ਹਨ। ਪਰ ਇਹੋ ਜਿਹੀਆਂ ਚੀਜ਼ਾਂ ਆਪਾਂ ਘਰ ਦੇ ਵਿੱਚ ਬਣਾ ਕੇ ਬੱਚਿਆਂ ਨੂੰ ਦਈਏ, ਜਿਸ ਦੇ ਨਾਲ ਉਹ ਹੈਲਦੀ ਚੀਜ਼ਾਂ ਖਾਣ ਤੇ ਹੈਲਦੀ ਰਹਿਣ। ਇੱਥੇ ਤੁਸੀਂ ਥੋੜ੍ਹਾ ਜਿਹਾ ਆਪਣਾ ਮਿੱਠਾ ਚੈੱਕ ਕਰ ਲੈਣਾ ਹੈ, ਜੇਕਰ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਗੁੜ ਐਡ ਕਰ ਸਕਦੇ ਹੋ। ਇਹ ਆਪਣੀ ਚੂਰੀ ਬਣ ਕੇ ਹੁਣ ਰੈਡੀ ਹੋ ਚੁੱਕੀ ਹੈ। ਇਹ ਦੇਖੋ, ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਤੁਸੀਂ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਸੀਂ ਕਿੰਨਾ ਕਿੰਨਾ ਨੇ ਚੂਰੀ ਖਾਧੀ ਤੇ ਤੁਹਾਨੂੰ ਕਿੰਨੀ ਕੁ ਪਸੰਦ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣੀ ਚੂਰੀ ਬਣ ਕੇ ਤਿਆਰ ਹੈ। ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਚੂਰੀ ਨੂੰ ਤੇ ਤੁਸੀਂ ਇੱਥੇ ਲੱਡੂ ਬਣਾ ਕੇ ਵੀ ਇਸ ਦੇ ਖਾ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਵਧੀਆ ਲੱਗਦੀ ਹੈ। ਇਹ ਦੇਖੋ, ਆਪਾਂ ਇਸ ਦੇ ਲੱਡੂ ਤਿਆਰ ਕਰ ਲਏ ਹਨ। ਲਓ ਜੀ, ਆਪਣੇ ਲੱਡੂ ਬਣ ਕੇ ਹੁਣ ਤਿਆਰ ਹਨ ਤੇ ਇਹ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਚੂਰੀ ਵੀ ਕਿੰਨੀ ਵਧੀਆ ਲੱਗ ਰਹੀ ਹੈ। I hope ਕਿ ਤੁਹਾਨੂੰ ਇਹ ਰੈਸਪੀ ਜ਼ਰੂਰ ਵਧੀਆ ਲੱਗੀ ਹੋਊਗੀ। ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।